ਗੁਰੂ ਰਾਮਦਾਸ ਸੇਵਾ ਸੁਸਾਇਟੀ ਅਤੇ ਇਲਾਕਾ ਨਿਵਾਸੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਅੱਠ ਫਰਵਰੀ ਦੋ ਹਜ਼ਾਰ ਸਤਾਰਾਂ ਨੂੰ ਪੀਰ ਬਾਬਾ ਜਿੰਦਾ ਸ਼ਹੀਦ ਇਸੇ ਪਵਿੱਤਰ ਸਥਾਨ 'ਤੇ ਸੰਤ ਬਾਬਾ ਲਾਭ ਸਿੰਘ ਜੀ ਕਾਰ ਸੇਵਾ ਵਾਲੇ ਆਨੰਦਗੜ੍ਹ ਵਾਲੇ, ਜੋ ਕਿ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਕੇ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ ਹਨ, ਉਹਨਾਂ ਦੀ ਇਹ ਚਲਾਈ ਗਈ ਸੇਵਾ ਨੂੰ ਲਗਾਤਾਰ ਨਿਰੰਤਰ ਜਾਰੀ ਕੀਤਾ ਜਾ ਰਿਹਾ ਹੈ। ਹੁਣ ਤਿੰਨ ਬੱਸਾਂ ਪੀ ਜੀ ਆਈ ਨੂੰ ਚੱਲਦੀਆਂ ਹਨ। ਸੰਗਤਾਂ ਦਾ ਜੋ ਸਾਰੀ ਸੁਸਾਇਟੀ ਨੂੰ, ਸਾਰੇ ਇਲਾਕਾ ਨਿਵਾਸੀਆਂ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਜਿਹੜਾ ਨਵਾਂ ਏਮਜ਼ ਬਿਲਾਸਪੁਰ ਵਿਖੇ ਬਣਿਆ ਹੈ, ਉੱਥੇ ਇਲਾਜ ਵੀ ਬਹੁਤ ਵਧੀਆ ਹੈ, ਰਸ਼ ਵੀ ਘੱਟ ਹੁੰਦਾ ਹੈ ਅਤੇ ਡਾਕਟਰ ਵੀ ਬਹੁਤ ਵਧੀਆ ਆਏ ਹੋਏ ਹਨ। ਤਾਂ ਸੰਗਤਾਂ ਦੇ ਵੱਲੋਂ ਜੋ ਬੇਨਤੀ ਇਹ ਸਾਰੀ ਸੁਸਾਇਟੀ ਇਲਾਕਾ ਨਿਵਾਸੀਆਂ ਨੇ ਪ੍ਰਵਾਨ ਕਰਦੇ ਹੋਏ ਅੱਜ ਜੋ ਬੱਸ ਹੈ ਉਹ ਏਮਜ਼ ਦੇ ਲਈ ਰਵਾਨਾ ਕਰਨ ਦੇ ਲਈ ਸਾਰੇ ਇਲਾਕਾ ਨਿਵਾਸੀ ਸਾਧ ਸੰਗਤ ਮਹਾਂਪੁਰਸ਼ ਇੱਥੇ ਆਏ ਹੋਏ ਹਨ। ਸੋ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਜਿਹੜੀ ਬੱਸ ਹੈ ਅੱਜ ਰਸਮੀ ਉਦਘਾਟਨ ਹੈ, ਅਗਲੇ ਸੋਮਵਾਰ ਤੋਂ ਤਰੀਕ ਜਿਹੜੀ ਬਣਦੀ ਹੈ ਦੱਸ ਦਿੱਤੀ ਜਾਊਗੀ। ਸੋਮਵਾਰ ਅਤੇ ਸ਼ੁੱਕਰਵਾਰ ਦੋ ਦਿਨ ਹਜੇ ਰੱਖੇ ਹਨ। ਇਸ ਤੋਂ ਬਾਅਦ ਜਿੱਦਾਂ ਵੀ ਸੰਗਤਾਂ ਦਾ ਹੁਕਮ ਹੋਵੇਗਾ ਉਹ ਵਧਾਇਆ ਵੀ ਜਾ ਸਕਦਾ ਹੈ, ਤਿੰਨ ਦਿਨ ਵੀ ਕੀਤੇ ਜਾ ਸਕਦੇ ਹਨ। ਜਿਸ ਤਰ੍ਹਾਂ ਪੀ ਜੀ ਆਈ ਨੂੰ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਬੱਸਾਂ ਜਾਂਦੀਆਂ, ਇਸੇ ਤਰ੍ਹਾਂ ਵੀ ਲਗਾਤਾਰ ਵੀ ਜਾ ਸਕਦੀਆਂ ਹਨ। ਜਿਸ ਤਰ੍ਹਾਂ ਦੀ ਸਤਾਰਾਂ ਸਤਾਰਾਂ ਮਾਰਚ ਨੂੰ ਜੋ ਬੱਸ ਪੀਰ ਬਾਬਾ ਜਿੰਦਾ ਸ਼ਹੀਦ ਤੋਂ ਚੱਲ ਕੇ ਬੁੰਗਾ ਸਾਹਿਬ, ਕੀਰਤਪੁਰ ਸਾਹਿਬ ਅਤੇ ਬਿਲਾਸਪੁਰ ਏਮਜ਼ ਵਿਖੇ ਪਹੁੰਚੇਗੀ। ਉੱਥੇ ਜਾ ਕੇ ਮਰੀਜ਼ਾਂ ਨੂੰ ਸ਼ਾਮ ਨੂੰ ਵਾਪਸ ਵੀ ਲੈ ਕੇ ਆਊਗੀ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਗੁਰੂ ਰਾਮਦਾਸ ਮਹਾਰਾਜ ਇਸ ਸੇਵਾ ਨੂੰ ਇਸੇ ਤਰ੍ਹਾਂ ਨਿਰੰਤਰ ਜਾਰੀ ਰੱਖਣ। ਸੋ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਿ ਅੱਠ ਸਾਲ ਪਹਿਲਾਂ ਤੋਂ ਇੰਨਾ ਮਾਣ ਬਖਸ਼ਿਆ ਅਤੇ ਹੁਣ ਵੀ ਸੰਗਤਾਂ ਬਿਲਕੁਲ ਉਤਸ਼ਾਹ ਦੇ ਨਾਲ ਗਿੰਨੀ ਦੁਪੱਟਾ ਸੈਂਟਰ ਇਕਵੰਜਾ ਸੌ ਰੁਪਏ ਅੱਜ ਇਹਨਾਂ ਦੀ ਜੋ ਹਾਂਜੀ, ਤਾਂ ਇਹਨਾਂ ਨੇ ਜੋ ਘਰ ਦਾ ਉਦਘਾਟਨ ਕਰਨ ਤੋਂ ਪਹਿਲਾਂ ਸੁਖਮਨੀ ਸਾਹਿਬ ਜੀ ਦੇ ਜਾਪ ਵੀ ਕਰਾਉਣੇ ਹਨ ਅਤੇ ਆਹ ਜਿਹੜੀ ਸੇਵਾ ਦੇ ਵਿੱਚ ਇਹਨੇ ਹਿੱਸਾ ਪਾਇਆ, ਕਿਰਪਾ ਕਰਨ ਇਹਨਾਂ ਦੇ ਕਾਰੋਬਾਰਾਂ ਨੂੰ ਚੜ੍ਹਦੀ ਕਲਾ ਵਿੱਚ ਬਖਸ਼ਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਬੜਾ ਵਡਭਾਗਾ ਦਿਨ ਹੈ। ਗੁਰੂ ਰਾਮਦਾਸ ਸੇਵਾ ਸੁਸਾਇਟੀ, ਇਹਨਾਂ ਦਾ ਇੱਕ ਬਹੁਤ ਵੱਡਾ ਨਾਂ ਹੈ। ਸਾਡੇ ਇਲਾਕੇ ਦੇ ਜਿੰਨੇ ਵੀ ਲੋੜਵੰਦ ਮਰੀਜ਼ ਹੈ, ਜਿਨ੍ਹਾਂ ਦੇ ਕੋਲ ਸਮਰੱਥਾ ਨਹੀਂ ਹੈ ਪ੍ਰਾਈਵੇਟ ਇਲਾਜ ਲੈਣ ਦੀ, ਇੱਕ ਵਹਿਣ ਹੀ ਕਹਿ ਲਵਾਂ, ਇੱਕ ਕਾਫਲਾ ਹੀ ਕਹਿ ਲਵਾਂ, ਇਹਨਾਂ ਨੇ ਸ਼ੁਰੂ ਕੀਤਾ ਸੀਗਾ। ਅੱਜ ਉਹ ਵੱਧਦਾ ਜਾ ਰਿਹਾ। ਔਰ ਅੱਜ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਬਾਬਾ ਮੱਖਣ ਸਿੰਘ ਜੀ ਅਤੇ ਇਹਨਾਂ ਦੇ ਸਾਰੇ ਸਾਥੀ ਨਾਮ ਇਹ ਲੈ ਕੇ ਦੱਸਣਗੇ ਇਕੱਲੇ ਇਕੱਲਿਆਂ ਦਾ, ਅਤੇ ਜਿੰਨੀਆਂ ਇਲਾਕੇ ਦੀਆਂ ਸਤਿਕਾਰਯੋਗ ਸ਼ਖਸੀਅਤਾਂ ਆਈਆਂ ਅੱਜ ਸਾਡੇ ਇਲਾਕੇ ਲਈ। ਚਲੋ ਇਹ ਸੁਵਿਧਾ ਦੇ ਤੌਰ 'ਤੇ ਬੜੀ ਖਬਰ ਹੈ, ਚੰਗੀ ਗੱਲ ਹੈ ਵੀ ਹੁਣ ਤੱਕ ਤਿੰਨ ਬੱਸਾਂ ਇਹਨਾਂ ਦੀਆਂ ਪੀ ਜੀ ਆਈ ਨੂੰ ਜਾਂਦੀਆਂ ਸੀਗੀਆਂ। ਕਿੰਨੇ ਲੋਕਾਂ ਦਾ ਕਿੰਨਾ ਖਰਚਾ ਬਚਾਉਂਦੇ ਹੈ। ਫਰੀ ਸੇਵਾ ਲੈ ਕੇ ਆਉਣਾ ਜਾਣਾ ਸੌਖਾ ਨਹੀਂ। ਇੱਕ ਇਨਸਾਨ ਨੇ ਕਦਮ ਚੱਕਿਆ ਤਾਂ ਬਾਬਾ ਜੀ ਨੂੰ ਖੁਦ ਹਾਰਟ ਦੀ ਪ੍ਰੋਬਲਮ ਆਈ ਸੀ, ਉਸ ਵੇਲੇ ਨਹੀਂ ਮਹਿਸੂਸ ਕੀਤਾ ਤਾਂ ਬਾਬਾ ਮੱਖਣ ਸਿੰਘ ਜੀ ਨੇ ਵੀ ਕਿੱਦਾਂ ਜੂਝਣਾ ਪੈਂਦਾ ਹੈ, ਪੈਸਾ ਨਹੀਂ ਹੁੰਦਾ ਜਾਂ ਕਿਆ ਨਹੀਂ ਹੁੰਦਾ, ਇਕੱਲਾ ਬੰਦਾ ਤੁਰਦਾ, ਮਾਲਕ ਮਿਹਰ ਕਰਦਾ। ਅੱਜ ਸਾਡੇ ਵਿੱਚ ਬਹੁਤ ਸਤਿਕਾਰਯੋਗ ਬਾਬਾ ਗੁਰਚਰਨ ਸਿੰਘ ਜੀ, ਬਾਬਾ ਬਈਹਾਰੇ ਵਾਲੇ, ਸ਼ਹੀਦੀ ਬਾਗ ਵਾਲੇ, ਇਹਨਾਂ ਨੂੰ ਰਵਾਨਾ ਕਰਨ ਲਈ ਬੱਸ ਨੂੰ ਪੁੱਜੇ ਹੈ। ਜਿੱਥੇ ਅਸੀਂ ਇਹਨਾਂ ਦੇ ਚਰਨਾਂ 'ਤੇ ਨਤਮਸਤਕ ਆ, ਉੱਥੇ ਅੱਜ ਪੀਰ ਬਾਬਾ ਜਿੰਦਾ ਸ਼ਹੀਦ ਜੀ ਦੇ ਸਥਾਨ ਤੋਂ, ਦਸ਼ਮ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਸਥਾਨ ਤੋਂ ਇਹ ਬੱਸ ਰਵਾਨਾ ਹੋਣ ਲੱਗੀ। ਹੁਣ ਤੱਕ ਤਿੰਨ ਬੱਸਾਂ ਪੀ ਜੀ ਆਈ ਜਾਂਦੀਆਂ ਸੀਗੀਆਂ, ਅੱਜ ਚੌਥੀ ਬੱਸ ਜਿਹੜੀ ਇਹਨਾਂ ਨੇ ਉਹ ਏਮਜ਼ ਲਈ, ਬਿਲਾਸਪੁਰ ਲਈ, ਕਿਉਂਕਿ ਪੀ ਜੀ ਆਈ ਰਸ਼ ਬਹੁਤ ਜ਼ਿਆਦਾ ਹੋ ਗਿਆ ਔਰ ਏਮਸ ਵਿੱਚ ਵੀ ਬਹੁਤ ਸੁਵਿਧਾਵਾਂ, ਅਸੀਂ ਪਿੱਛੇ ਗਏ ਵੀ ਸੀਗੇ, ਸਾਡੇ ਇਲਾਕੇ ਦੇ ਬਹੁਤ ਸਾਰੇ ਲੋਕ ਉੱਥੇ ਜਾ ਰਹੇ ਆ ਹਾਰਟ ਪ੍ਰੋਬਲਮ ਜਾਂ ਹੋਰ ਚੀਜ਼ਾਂ ਨੂੰ ਲੈ ਕੇ, ਔਰ ਉਹਨਾਂ ਲੋਕਾਂ ਨੂੰ ਆਉਣ ਜਾਣ ਲਈ। ਔਰ ਮੈਂ ਇੱਕ ਸੱਚਾਈ ਗੱਲ ਕਹਿਣੀ ਅੱਜ ਕਿ ਨੂਰਪੁਰ ਦੇ ਬੁੰਗਾ ਸਾਹਿਬ ਜਾਣੇ ਵਾਸਤੇ ਹੀ, ਬੁੰਗੇ ਜਾਣ ਵਾਸਤੇ ਹੀ ਸਭ ਤੋਂ ਔਖਾ ਕੰਮ ਹੁੰਦਾ ਤਾ। ਇਹ ਨਹੀਂ ਉਹ ਕਾਫਲਾ ਦਾ ਤੈਅ ਕਰਨਾ ਕਰਨਾ ਉੱਥੋਂ ਏਮਸ ਬਿਲਾਸਪੁਰ ਲਈ ਨਹੀਂ ਟੁੱਟਵੀਆਂ ਬੱਸਾਂ ਮਿਲਦੀਆਂ। ਮਨਾਲੀ ਟੀ ਪੁਆਇੰਟ ਬਿਲਾਸਪੁਰ ਵਾਲਾ ਉੱਥੇ ਉਤਰਨਾ ਪੈਂਦਾ, ਉੱਥੋਂ ਫਿਰ ਪ੍ਰਾਈਵੇਟ ਗੱਡੀਆਂ ਵਾਲੇ ਲੈਂਦੇ ਆ ਪੈਸੇ ਪੰਜ ਸੌ, ਸੱਤ ਸੌ, ਹਜ਼ਾਰ ਰੁਪਇਆ, ਤਿੰਨ ਸੌ ਵੀ ਲੈਂਦੇ ਆ, ਕੋਈ ਦੋ ਸੌ ਸ਼ੇਅਰਿੰਗ ਵੀ ਲੈਂਦੇ ਆ। ਉਹ ਸਾਰਾ ਹੀ ਖਤਮ ਕਰਤਾ। ਯਾਨੀ ਕਿ ਮਰੀਜ਼ ਨੂੰ ਜਾਣ ਆਉਣ ਲਈ ਜ਼ਰੂਰੀ ਨਹੀਂ ਕਿ ਸੰਕਟ ਵੇਲੇ ਜਾਣਾ, ਕੋਈ ਆਮ ਸਧਾਰਨ ਟੈਸਟ ਕਰਾਉਣ ਲਈ ਅੱਖਾਂ ਦਾ ਬਹੁਤ ਵਧੀਆ ਪ੍ਰਬੰਧ ਹੈ, ਹੋਰ ਸਾਰੇ ਇਲਾਜ ਹੈ। ਮੈਂ ਲੰਬੀ ਗੱਲ 'ਚ ਨਾ ਜਾਵਾਂ। ਇਹਨਾਂ ਦੇ ਉਪਰਾਲੇ ਨੂੰ ਜਿੱਥੇ ਸਾਡਾ ਸਲਾਮ ਹੈ, ਸਲੂਟ ਹੈ, ਸਤਿ ਸ਼੍ਰੀ ਅਕਾਲ ਹੈ, ਉੱਥੇ ਹੀ ਭਾਈ ਮੈਂ ਇਲਾਕੇ ਦੇ ਲੋਕਾਂ ਨੂੰ ਕਹੂੰਗਾ ਇਹਨਾਂ ਦੇ ਇਕੱਲੇ ਬੰਦੇ ਦੇ ਉੱਤੇ। ਹੁਣ ਇੱਥੇ ਸਾਡੇ ਭਾਟੀਆ ਸਾਹਿਬ ਵੀ ਆਏ ਹੈ, ਇਹਨਾਂ ਨੇ ਵੀ ਤਿਲ ਫੁੱਲ ਸਾਰੇ ਨੇ ਪੀਤਾ ਹੋਣਾ, ਬਹੁਤ ਸਾਰਾ ਬਾਬਾ ਜੀ ਦੱਸਣਗੇ। ਇੱਦਾਂ ਥੋੜ੍ਹਾ ਥੋੜ੍ਹਾ ਪਾਈਏ ਅਤੇ ਇਹਨਾਂ ਦਾ ਨਾਲ ਹੰਭਲਾ ਮਾਰ ਕੇ ਜੁੜੀਏ। ਸਾਰੀਆਂ ਸ਼ਖਸੀਅਤਾਂ ਦਾ ਜਿੱਥੇ ਜੀ ਆਇਆਂ ਕਰਦਾ, ਉੱਥੇ ਅਗਲੀ ਗੱਲਬਾਤ ਬਾਬਾ ਜੀ ਮੱਖਣ ਸਿੰਘ ਜੀ ਅਤੇ ਬਾਬਾ ਜੀ ਬਈਹਾਰੇ ਵਾਲੇ ਦੱਸਣਗੇ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੇ ਪਾਵਨ ਬਚਨ ਹਨ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਵੈਸਣ ਪਾਈਐ।
ਸੋ ਰਾਮਦਾਸ ਪਾਤਸ਼ਾਹ ਸੇਵਾ ਸੁਸਾਇਟੀ ਵੱਲੋਂ ਜੋ ਉਦਮ ਉਪਰਾਲਾ ਕੀਤਾ ਹੈ, ਸੰਗਤ ਦੇ ਸਹਿਯੋਗ ਦੇ ਨਾਲ ਮਰੀਜ਼ਾਂ ਵਾਸਤੇ ਜੋ ਬਿਲਾਸਪੁਰ ਨਵਾਂ ਏਮਸ ਬਣਿਆ ਹੈ, ਉਹਦੇ ਵਾਸਤੇ ਜੋ ਸਮੇਂ ਦੀ ਲੋੜ ਹੈ, ਮਰੀਜ਼ਾਂ ਵਾਸਤੇ ਫਰੀ ਬੱਸ ਚੱਲੀ ਹੈ। ਇਹਦੇ ਸੰਬੰਧ ਵਿੱਚ ਸਮੂਹ ਮਾਈ ਭਾਈ ਗੁਰਸਿੱਖ ਸੰਗਤਾਂ ਨੂੰ ਬੇਨਤੀ ਹੈ, ਭਾਈ ਮੱਖਣ ਸਿੰਘ ਤੇ ਇਹਨਾਂ ਦੇ ਸਾਥੀ ਹਰ ਨਗਰ ਵਿੱਚ ਜਾਂਦੇ ਹਨ, ਹਰ ਕਸਬੇ ਵਿੱਚ ਜਾਂਦੇ ਹਨ। ਸੋ ਸੇਵਾ ਆਪਣਾ ਦਾਨ ਪਾ ਕਰਕੇ ਇਸ ਸੁਸਾਇਟੀ ਦੇ ਮਦਦਗਾਰ ਬਣੋ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ।
ਹਮੇਸ਼ਾ ਜਿਹੜਾ ਤਤਪਰ ਰਹਿੰਦੇ ਆ। ਇਸੇ ਕਰਕੇ ਅੱਜ ਜਿਹੜਾ ਰਸਮੀ ਉਦਘਾਟਨ ਬੱਸ ਦਾ ਕੀਤਾ ਜਾ ਰਿਹਾ ਹੈ। ਅਗਲੇ ਸੋਮਵਾਰ ਤੋਂ ਸਤਾਰਾਂ ਮਾਰਚ ਤੋਂ ਨਿਰਵਿਘਨ ਬੱਸ ਸੇਵਾ ਜਿਹੜੀ ਇਹ ਚਾਲੂ ਰਹੇਗੀ। ਸੋ ਇਲਾਕਾ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ, ਸੱਜਣਾਂ ਨੂੰ ਬੇਨਤੀ ਹੈ ਕਿ ਇਕੱਲਾ ਬੰਦਾ ਕੁਝ ਵੀ ਨਹੀਂ ਕਰ ਸਕਦਾ, ਇਹ ਸਾਰਾ ਆਪ ਜੀ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਚੱਲਦਾ ਹੈ। ਸੋ ਸਾਡੀ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਦੇ ਕੇ ਆਪਾਂ ਇਸ ਬੱਸ ਨੂੰ ਨਿਰਵਿਘਨ ਚਾਲੂ ਕਰੀਏ, ਤਾਂ ਕਿ ਜਿਹੜਾ ਹੈ ਹੋਰ ਵੀ ਸਮੇਂ ਦੇ ਅਨੁਸਾਰ ਜੋ ਅਗਰ ਵੱਧ ਦਿਨ ਵੀ ਚਲਾਉਣੀ ਪੈਂਦੀ ਹੈ, ਤਾਂ ਕਿ ਇਹ ਸੇਵਾ ਜਿਹੜੀ ਹੈ ਨਿਰੰਤਰ ਚੱਲਦੀ ਰਹੇ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।